ਭਾਰਤ Pakistan ਕੌਮਾਂਤਰੀ ਸਰਹੱਦ ਤੇ BSF ਵੱਲੋਂ Pakistan ਦੀ ਇੱਕ ਨਾਪਾਕ ਸਾਜ਼ਿਸ਼ ਨੂੰ ਨਾਕਾਮ ਕਰਦਿਆਂ ਹ/ਥਿ/ਆਰਾਂ ਸਣੇ Drone ਨੂੰ ਬਰਾਮਦ ਕੀਤਾ ਹੈ। ਇਸੇ ਦੌਰਾਨ BSF ਜਵਾਨਾਂ ਨੇ ਕਰੀਬ 3 ਰਾਉਂਡ ਫਾਇਰ ਵੀ ਕੀਤੇ। ਜਾਣਕਾਰੀ ਦਿੰਦਿਆਂ BSF ਦੀ 96ਵੀਂ ਬਟਾਲੀਅਨ ਦੇ ਅਧਿਕਾਰੀ MS Randhawa ਦਾ ਕਹਿਣਾ ਹੈ ਕਿ ਬੀਤੀ ਰਾਤ Drone ਦੀ ਹਲਚਲ ਤੋਂ ਬਾਅਦ BSF ਜਵਾਨਾਂ ਨੇ ਫਾਇਰਿੰਗ ਕਰਕੇ Drone ਨੂੰ ਸੁੱਟ ਲਿਆ। ਅੱਜ ਤਲਾਸ਼ੀ ਮੁਹਿੰਮ ਦੌਰਾਨ Drone ਦੇ ਨਾਲ ਹਥਿਆਰ ਬਰਾਮਦ ਹੋਏ ਹਨ, ਜਿਨ੍ਹਾਂ ਵਿੱਚ 3 ਪਿਸਤੌਲ, 7 ਮੈਗਜ਼ੀਨ ਅਤੇ ਇੱਕ Drone ਨੂੰ ਬਰਾਮਦ ਕੀਤਾ ਹੈ। ਉਹਨਾਂ ਦੱਸਿਆ ਕਿ ਇਸ ਨੂੰ ਹੁਣ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਦੇ ਹਵਾਲੇ ਕੀਤਾ ਜਾ ਰਿਹਾ ਹੈ, ਜੋ ਕਿ ਅੱਗੇ ਤਫਤੀਸ਼ ਕਰੇਗਾ।
ਜੀ ਸਰ, ਕਿਸ ਤਰ੍ਹਾਂ ਦੀ ਰਿਕਵਰੀ ਜਿਹੜੀ ਅੱਜ ਹੋਈ ਹੈ ਜੀ BSF ਨੂੰ?
ਜੀ, ਸਾਨੂੰ ਕੱਲ੍ਹ ਰਾਤੀ ਸਾਡੇ ਜਵਾਨ ਨੇ ਜਦੋਂ Drone ਦੀ ਮੂਵਮੈਂਟ ਦੇਖੀ ਤੇ ਉਹਦੇ ਉੱਤੇ ਫਾਇਰ ਕੀਤਾ ਤੇ ਨਾਲ ਹੀ ਨਾਲ ਜਿਹੜੇ ਸਾਡੇ BSF ਦੇ ਆਪਣੇ ਇਕਵਿਪਮੈਂਟਸ ਨੇ, ਜਿਹੜੇ ਐਂਟੀ Drone ਸਿਸਟਮ 'ਚ ਆਉਂਦੇ ਨੇ, ਉਹਨਾਂ ਨੂੰ ਅਸੀਂ ਐਕਟੀਵੇਟ ਕੀਤਾ ਤੇ ਉਹਦੇ ਬਾਅਦ ਤਾਲਮੇਲ ਮਾਰਨਿੰਗ ਪੁਆਇੰਟ BSF ਤੇ SSOC ਨੇ ਤੇ ਇਹਦੇ 'ਚ ਸਾਡੇ ਕੋਲ ਇੱਕ Drone ਜਿਹੜਾ ਕਿ ਕੈਰੀਅਰ ਸੀ, ਨਾਲ ਸਾਡੇ ਕੋਲ ਤਿੰਨ ਪਿਸਟਲ ਆ, ਜਿਹਦੇ 'ਚ ਦੋ ਸਟਾਰ ਮੇਡ ਚਾਈਨਾ ਮੇਡ ਆ ਤੇ ਇੱਕ ਬਰੇਟਾ ਵਾ ਤੇ ਸੱਤ ਮੈਗਜ਼ੀਨਾਂ ਆ ਅਸੀਂ ਰਿਕਵਰ ਕੀਤੀਆਂ ਵਾ ਕੱਲ੍ਹ ਰਾਤੀ।
ਸਰ, ਕਿਸ ਤਰ੍ਹਾਂ ਦੀ ਸਾਜ਼ਿਸ਼ ਸੀਗੀ ਇਹ, ਕੋਈ ਸਾਹਮਣੇ ਆਇਆ, ਕੋਈ ਖੁਲਾਸਾ ਹੋਇਆ?
ਨਹੀਂ, ਆ ਇਨਵੈਸਟੀਗੇਸ਼ਨ ਹੈ, ਇਨਵੈਸਟੀਗੇਸ਼ਨ ਦੇ ਬਾਅਦ ਹੀ ਤੁਹਾਨੂੰ ਕੁਝ ਦੱਸਿਆ ਜਾਏਗਾ ਜੀ।
ਸਰ, ਕਿਹੜੀ ਥਾਂ ਤੋਂ ਜਿਹੜੀ ਬਰਾਮਦਗੀ ਹੋਈ ਹੈ?
ਆ ਜੀ BOP Mahar ਸੋਨਾ ਵਾ ਸਾਡੇ Fazilka ਡਿਸਟ੍ਰਿਕਟ 'ਚ, ਬਾਰਡਰ ਆਊਟਪੋਸਟ ਹੈ ਮਹਾਰ ਸੋਨਾ, ਉਹਦੇ ਇਲਾਕੇ 'ਚ ਹੋਈ ਹੈ ਜੀ।
ਸਰ, ਫਾਇਰਿੰਗ ਕਰਕੇ ਸੱਟਿਆ ਗਿਆ ਜੀ Drone?
ਬਿਲਕੁਲ ਜੀ, ਜਦੋਂ ਸਾਡੇ ਸਤਰਕ ਜਵਾਨ ਨੇ ਮੂਵਮੈਂਟ ਦੇਖੀ, ਇਹਦੀ ਆਵਾਜ਼ ਸੁਣੀ, ਹਮਿੰਗ ਸਾਊਂਡ, ਤੇ ਇਹਨੇ ਉਹਦੇ ਤੇ ਤਿੰਨ ਰਾਉਂਡ ਫਾਇਰ ਕੀਤੇ ਆ ਜੀ।
ਸਰ, ਕਿੰਨੇ ਘੰਟੇ ਜਿਹੜਾ ਸਰਚ ਚੱਲਿਆ ਇਸ ਇਲਾਕੇ ਦੇ ਅੰਦਰ?
ਸਰਚ ਤੇ ਦੇਖੋ ਜੀ, ਇਹ ਰਾਤੀ 2:30 ਵਜੇ ਦੀ ਗੱਲ ਹੈ, 2:20 ਮਿੰਟ ਦੀ ਗੱਲ ਹੈ, ਉੱਥੋਂ ਲੈ ਕੇ ਅੱਜ ਸਵੇਰੇ 10:45 ਵਜੇ ਅਸੀਂ ਆ ਸਰਚ ਆਪਰੇਸ਼ਨ ਅਸੀਂ ਖਤਮ ਕੀਤਾ।
ਸਰ, ਹੁਣ ਫਰਦਰ ਕਿਸ ਤਰ੍ਹਾਂ ਦੀ ਹੁਣ ਇਹਦੇ 'ਚ ਜਾਂਚ ਰਹੇਗੀ ਤੇ ਕਿਸ ਤਰ੍ਹਾਂ ਦੀ ਕਾਰਵਾਈ ਰਹੇਗੀ?
ਆਹ ਕਾਰਵਾਈ ਅਸੀਂ ਹੈਂਡਓਵਰ ਕਰ ਦੇਣਾ ਜੀ, ਮੈਟਰ ਆਫ ਇਨਵੈਸਟੀਗੇਸ਼ਨ ਪੁਲਿਸ ਕਰੇਗੀ, ਅਸੀਂ ਸਿੰਪਲੀ ਉਹਨੂੰ ਹੈਂਡਓਵਰ ਕਰ ਦਾਂਗੇ ਜੀ।
ਕਹਿ ਸਕਦੇ ਹਾਂ ਕਿ ਭਾਰਤ ਦੇ ਖਿਲਾਫ ਇੱਕ ਵੱਡੀ ਸਾਜ਼ਿਸ਼ ਰਚੀ ਗਈ।
ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕੀ ਚੱਲ ਰਿਹਾ ਵਾ, ਕੀ ਹੈਗਾ ਵਾ।
ਇਹ Pakistan ਵਾਲੇ ਪਾਸਿਓਂ ਨਿਕਲਿਆ ਜੀ?
ਇਹ Pakistan ਵਾਲੋਂ ਆਇਆ ਵਾ ਤੇ ਸਾਡੇ ਇੰਡੀਆ 'ਚ ਆਇਆ ਵਾ। ਜੀ ਬਿਲਕੁਲ।
ਕਿੰਨੀ ਦੂਰੀ ਦੇ ਅੰਦਰ ਆ ਗਿਆ ਸੀ, ਦਾਖਲ ਹੋ ਚੁੱਕਿਆ ਸੀ?
ਆਲਮੋਸਟ 1 ਕਿਲੋਮੀਟਰ ਦੇ ਕਰੀਬ ਦਾਖਲ ਹੋਇਆ। Please, thank you.
Ajit Punjabi the authentic ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।